ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, MERA PUNJAB channel ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ, ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਮਿਹਰਬਾਨੀ ਹੋਵੇਗੀ ਜੀ। ਅੱਜ ਜਿਹੜੀ ਆਪਾਂ ਤੁਹਾਨੂੰ ਵੀਡੀਓ ਵਿਖਾ ਰਹੇ ਹਾਂ, ਇਹ Himani ਤੇ Mayank ਦਾ ਜਿਹੜਾ ਮਸਲਾ ਚੱਲ ਰਿਹਾ ਹੈ, ਉਸ ਮਸਲੇ ਨੂੰ ਹੱਲ ਕਰਨ ਲਈ ਹੈੱਡ ਕੋਚ ਸਾਹਿਬ ਮੈਦਾਨ ਦੇ ਵਿੱਚ ਨਿੱਤਰੇ ਨੇ। ਆਓ ਉਹਨਾਂ ਦੀ ਗੱਲਬਾਤ ਸੁਣਦੇ ਹਾਂ ਜੀ।
ਚੀਜ਼ ਬਾਰੇ ਬੋਲਣਾ ਹੀ ਨਹੀਂ ਸੀ ਚਾਹੁੰਦੀ, ਕਿਉਂਕਿ ਜੇ ਮੈਂ ਬੋਲਦੀ ਪਈ ਆ ਨਾ ਹੁਣ, ਤੇ ਤੁਸੀਂ ਸਾਰੇ ਜਣਿਆਂ ਨੇ ਕਹਿਣਾ ਹਾਂ ਵੀ ਵਿਊਜ਼ ਕਰਕੇ ਬੋਲਦੀ ਪਈ ਆ। ਇੰਨੇ ਜਾਣੇ ਹੈਗੇ ਆ ਦੂਸਰੀ ਸਾਈਡ ਜਿਹੜੇ ਇਸ ਟੌਪਿਕ ਬਾਰੇ ਬੋਲਦੇ ਪਏ ਆ, ਉਹ ਤੁਹਾਨੂੰ ਮਾੜੇ ਨਹੀਂ ਲੱਗਦੇ, ਉਹ ਨਹੀਂ ਤੁਸੀਂ ਕਹਿੰਦੇ ਕਿ ਵਿਊਜ਼ ਬਾਰੇ ਬੋਲਦੇ ਆ। ਜੇ ਮੈਂ ਇਸ ਚੀਜ਼ ਬਾਰੇ ਬੋਲੂੰਗੀ ਕਿ ਮੇਰਾ ਬਲੱਡ ਰਿਲੇਸ਼ਨ ਆ ਤੇ ਮੈਂ ਵਿਊਜ਼ ਬਾਰੇ ਬੋਲ ਰਹੀ ਆ। ਅੱਛਾ, ਜੇ ਮੈਂ ਨਹੀਂ ਬੋਲਦੀ ਤਾਂ ਮੈਂ ਇਹ ਚੀਜ਼ ਕਲੀਅਰ ਕਰਨਾ ਚਾਹੁੰਦੀ ਆ ਕਿ ਜਿਹੜੇ ਮੈਨੂੰ ਕਹਿੰਦੇ ਪਏ ਆ ਮੈਂ ਆਪਣੇ ਬ੍ਰਦਰ ਦਾ ਸਾਥ ਦਿੰਦੀ ਪਈ ਆ, ਇਹ ਚੀਜ਼ ਮੈਨੂੰ ਬਹੁਤ ਸੁਣਨ ਨੂੰ ਮਿਲਦੀ ਆ।
ਕਿ ਤੂੰ ਮਤਲਬ ਕਿ ਉਹ ਕਹਿੰਦੇ ਪਏ ਆ ਤੂੰ ਕੁੜੀ ਦਾ ਸਾਥ ਨਹੀਂ ਦੇਣੀ।
ਹਾਂ, ਮੈਂ ਕੁੜੀ ਦਾ ਸਾਥ ਨਹੀਂ ਦੇ ਰਹੀ, ਮੈਂ ਆਪਣੇ ਭਰਾ ਦਾ ਸਾਥ ਦੇ ਰਹੀ ਹਾਂ। ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਸੁਣਨ ਨੂੰ ਮਿਲਦੀ ਪਈ ਆ। ਪਹਿਲੀ ਗੱਲ ਤਾਂ ਕਰਕੇ ਮੈਂ ਕਮੈਂਟ ਕੀਤਾ ਸੀਗਾ ਐਗਜ਼ੈਕਟਲੀ, ਮੈਂ ਇਹ ਤਾਂ ਨਹੀਂ ਸੀ ਕਿਹਾ ਕਿ ਮੈਂ ਆਪਣੇ ਭਰਾ ਦਾ ਸਾਥ ਦੇ ਰਹੀ ਹਾਂ। ਦੋਨੋਂ ਚੀਜ਼ਾਂ 'ਚ ਜ਼ਮੀਨ ਅਸਮਾਨ ਦਾ ਫਰਕ ਆ। ਸੋ ਪਲੀਜ਼ ਪਹਿਲਾਂ ਗੱਲ ਨੂੰ ਧਿਆਨ ਨਾਲ ਸੁਣਿਆ ਕਰੋ, ਫਿਰ ਕਿਸੇ ਨੂੰ ਬਲੇਮ ਕਰਿਆ ਕਰੋ। ਹੁਣ ਮੈਂ ਵੀ ਇੱਕ ਕੁੜੀ ਆ, ਹਰ ਇੱਕ ਕੁੜੀ ਨੂੰ ਹੁੰਦਾ ਕਿ ਉਹਨੂੰ ਆਪਣਾ ਹਸਬੈਂਡ ਵਧੀਆ ਮਿਲੇ, ਪਰਫੈਕਟ ਮਿਲੇ, ਉਹ 'ਤੇ ਰੋਕ ਟੋਕ ਨਾ ਲਾਵੇ, ਉਹਨੂੰ ਕੁਛ ਕਵੇ ਨਾ, ਕਿਉਂਕਿ ਸ਼ਿਵਮ ਮੈਨੂੰ ਬਹੁਤ ਵਧੀਆ ਮਿਲਿਆ ਕਿ ਮੈਂ ਲੱਕੀ ਆ ਕਿ ਮੈਨੂੰ ਮਿਲਿਆ ਔਰ ਮੈਨੂੰ ਕੋਈ ਵੀ ਜੋ ਮੈਂ ਚਾਹੁੰਦੀ ਆ ਮੈਂ ਕਰਦੀ ਆ, ਹਨਾ, ਮੇਰੀ ਮਰਜ਼ੀ ਦਾ। ਨਾ ਸੋਸ਼ਲ ਮੀਡੀਆ ਦੇ ਉੱਤੇ ਬੋਲੀਏ। ਚਲੋ ਹੁਣ ਇੱਕ ਬੰਦੇ ਨੇ ਜਦੋਂ ਬੋਲ ਦਿੱਤਾ, ਫਿਰ ਦੂਸਰੇ ਬੰਦੇ ਨੇ ਆਪਣੀ ਕਲੈਰਿਟੀ ਦੇਣ ਵਾਸਤੇ ਤਾਂ ਬੋਲਣਾ ਹੀ ਆ, ਇਹ ਤਾਂ ਜਾਇਜ਼ ਆ, ਹਨਾ। ਤੇ ਜੇ ਆਪਾਂ ਗਲਤੀ ਦੀ ਗੱਲ ਕਰਦੇ ਆ ਤੇ ਦੋਨਾਂ ਦੀ 50-50 ਗਲਤੀ ਹੈਗੀ ਆ। ਜੇ 50% ਇੱਧਰ ਗਲਤੀ ਸੀ ਤੇ 50% ਉੱਧਰ ਵੀ ਗਲਤੀ ਸੀਗੀ। ਗੱਲਾਂ ਕੀ ਹੋਈਆਂ ਉਹ ਮੈਨੂੰ ਪਤਾ। ਹੱਲੇ ਵੀ ਇੰਨੀਆਂ ਗੱਲਾਂ ਵਾ ਨਾ, ਇੰਨੀਆਂ ਗੱਲਾਂ ਵਾ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਪਤਾ ਹੀ ਨਹੀਂ ਹੈਗੀਆਂ ਕਿਸੇ ਨੂੰ, ਇੰਨੀਆਂ ਗੱਲਾਂ ਵਾ।
ਨਹੀਂ ਆਈਆਂ। ਚਲੋ ਛੱਡੋ।
ਮਤਲਬ ਕਿ ਕਮ ਸੇ ਕਮ 6-7 ਗੱਲਾਂ ਹੋਰ ਹੈਗੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਬੋਲੀਆਂ, ਕਿਉਂਕਿ ਅਗਲੇ ਬੰਦੇ ਨੇ ਨਹੀਂ ਬੋਲੀਆਂ, ਫਿਰ ਆਪਾਂ ਵੀ ਨਹੀਂ ਬੋਲੀਆਂ। ਈਵਨ ਕਿ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹ ਵੀ ਆਪਾਂ ਨਹੀਂ ਸੀ ਬੋਲਣੀਆਂ, ਪਰ ਜਦੋਂ ਅਗਲੇ ਬੰਦੇ ਨੇ ਛੇੜ ਲੀਆਂ ਫਿਰ ਕਲੈਰਿਟੀ ਤਾਂ ਦੇਣੀ ਸੀ ਨਾ ਕਿ ਜਿਹੜੇ ਝੂਠੇ ਐਲੀਗੇਸ਼ਨਸ ਲੱਗਦੇ ਪਏ ਆ। ਹੁਣ ਸਭ ਤੋਂ ਪਹਿਲਾਂ ਤਾਂ ਜਦੋਂ ਵੀ ਇਹਨਾਂ ਦਾ ਰਿਲੇਸ਼ਨ ਸਟਾਰਟ ਹੋਇਆ ਸੀਗਾ ਤੇ ਪਹਿਲ ਉਧਰੋਂ ਦੀ ਹੋਈ ਸੀਗੀ, ਇਧਰੋਂ ਦੀ ਪਹਿਲ ਨਹੀਂ ਸੀ ਹੋਈ। ਇਹ ਚੀਜ਼ ਤਾਂ ਉਹ ਆਪ ਵੀ ਕਹਿੰਦੇ ਸੀਗੇ, ਸਾਡੀ ਫੈਮਿਲੀ 'ਚ ਪਤਾ ਹੀ ਹੈ ਕਿ ਪਹਿਲ ਕਿੱਧਰੋਂ ਦੀ ਹੋਈ ਸੀਗੀ। ਜਦੋਂ ਪਹਿਲ ਹੋਈ ਸੀਗੀ ਤੇ Mayank ਦਾ ਜਿਹੜਾ ਥੋੜ੍ਹਾ ਜਿਹਾ ਨੇਚਰ ਹੈਗਾ ਉਹ ਥੋੜ੍ਹਾ ਜਿਹਾ ਹੈਗਾ ਅਗਰੈਸਿਵ, ਥੋੜ੍ਹਾ ਜਿਹਾ ਹੈਗਾ, ਉਹ ਮਿਲੇ ਆ। ਆਪਾਂ ਸਿਰਫ ਇੱਕ ਗਰਲਫਰੈਂਡ ਬॉयਫ੍ਰੈਂਡ ਦੇ ਬੇਸ ਤੇ ਨਹੀਂ ਕਹਿੰਦੇ, ਸਾਡੀ ਸਾਰੀ ਸਪਸ਼ਟ ਸਾਫ਼ ਸਪਸ਼ਟ ਕਰੂੰਗੀ ਜੋ ਕਿ ਹੈਗੀ ਆ। ਸਾਡੇ ਪਹਿਲਾ ਰਿਲੇਸ਼ਨ ਸੀਗਾ ਜਿਹੜਾ ਕੁੜੀ ਨਾਲ ਸੀਗਾ, ਉਧਰੋਂ ਵੀ ਉਹਨੂੰ ਇਦਾਂ ਮਿਲਿਆ ਤੇ ਉਹ ਥੋੜ੍ਹਾ ਜਿਹਾ ਹੈਗਾ ਪੋਜ਼ੈਸਿਵ। ਉਹਦੀ ਗੱਲ, ਇਹਨਾਂ ਦਾ ਰਿਲੇਸ਼ਨ ਵਗੈਰਾ ਸਟਾਰਟ ਹੋਇਆ ਸੀ, ਇਹਨਾਂ ਨੇ ਚੰਡੀਗੜ੍ਹ ਜਾਣ ਦਾ ਸੋਚਿਆ ਸੀਗਾ ਤੇ ਚੰਡੀਗੜ੍ਹ ਜਾਣ ਲਈ ਮੰਮਾ ਨੇ ਵੀ ਇਹਨੂੰ ਕਿਹਾ ਸੀਗਾ, ਮਤਲਬ ਇੱਕ ਦੋ ਵਾਰ ਕਿਹਾ ਸੀਗਾ, ਮੈਂ ਵੀ ਇਹਨੂੰ ਕਿਹਾ ਸੀਗਾ ਕਿ ਤੂੰ ਚੰਡੀਗੜ੍ਹ ਨਾ ਜਾ, ਤੁਸੀਂ ਆਪਣੀ ਆਪਣੀ ਫੈਮਿਲੀ 'ਚ ਰਹੋ ਤੇ ਜ਼ਿਆਦਾ ਬੈਟਰ ਹੈ। ਹੁਣ ਇਹਨਾਂ ਦੋਨਾਂ ਦੀ ਮਰਜ਼ੀ ਸੀਗੀ ਕਿ ਆਪਾਂ ਚੰਡੀਗੜ੍ਹ ਮੂਵ ਹੋਣਾ ਵਾ, ਹਨਾ? ਇੱਧਰੋਂ ਵੀ ਮਰਜ਼ੀ ਸੀਗੀ ਤੇ ਉਧਰੋਂ ਵੀ ਮਰਜ਼ੀ ਸੀਗੀ, ਕਿਉਂਕਿ ਕਈ ਹੁਣ ਕਮੈਂਟਸ, ਮੈਂ ਕਈ ਕਮੈਂਟਸ ਪੜ੍ਹੇ ਆ, ਉਹ ਕਹਿੰਦੇ ਪਏ ਆ ਕਿ ਇਹ ਜੇ ਇਹ ਚੰਗੇ ਘਰ ਦਾ ਮੁੰਡਾ ਹੁੰਦਾ ਤੇ ਇਹ ਕੁੜੀ ਨੂੰ ਲੈ ਕੇ ਚੰਡੀਗੜ੍ਹ ਨਾ ਰਹਿੰਦਾ। ਤੁਸੀਂ ਇਦਾਂ ਚੰਡੀਗੜ੍ਹ ਮੂਵ ਹੋਏ ਸੀਗੇ, ਦੋਨਾਂ ਦੀ ਮਰਜ਼ੀ ਦੇ ਨਾਲ ਹੋਏ ਸੀਗੇ, ਇੱਧਰੋਂ ਵੀ ਰਜਾਮੰਦੀ ਸੀ, ਉਧਰੋਂ ਵੀ ਰਜਾਮੰਦੀ ਸੀ। ਉੱਥੇ ਜਾ ਕੇ ਇਹਨਾਂ ਦੀ ਨਹੀਂ ਬਣੀ, ਉਹ ਇਹਨਾਂ ਦੇ ਵਿੱਚ ਗੱਲ ਹੋਈ ਆ। ਆਪਾਂ ਇੱਕ ਬੰਦੇ ਨੂੰ ਗਲਤ ਨਹੀਂ ਕਹਿ ਸਕਦੇ। ਜੇ ਦੋਨੋਂ ਬੰਨਿਓ ਗਲਤੀਆਂ ਹੋਈਆਂ ਤੇ ਇਹ ਸਾਰਾ ਕੁਝ ਜੋ ਵੀ ਸਿਸਟਮ ਬਣਿਆ ਹੋਇਆ ਵਾ, ਹਨਾ? ਫੈਮਿਲੀ ਨਾਲ ਗੱਲ ਕਰਾਂ। ਹੁਣ ਜਦੋਂ ਮੈਂ ਆਪਣੀ ਫੈਮਿਲੀ ਨਾਲ ਗੱਲ ਕਰਦੀ ਪਈ ਹਾਂ, ਜ਼ਰੂਰੀ ਤਾਂ ਨਹੀਂ ਮੈਂ ਆਪਣੀ ਫੈਮਿਲੀ ਨਾਲ ਗੱਲ ਕਰਦੀ ਹੋਈ ਹਮੇਸ਼ਾ ਵਲੌਗ ਹੀ ਬਣਾਉਂਦੀ ਹੋਵਾਂ, ਤੁਹਾਨੂੰ ਪ੍ਰੂਫ ਦਵਾਂ ਕਿ ਹਾਂ, ਮੈਂ ਆਪਣੀ ਫੈਮਿਲੀ ਨਾਲ ਗੱਲ ਕਰ ਰਹੀ ਹਾਂ ਕਿ ਮੈਨੂੰ ਆਪਣੀ ਫੈਮਿਲੀ ਨਾਲ ਅਟੈਚਮੈਂਟ ਆ। ਸੋ ਵੀ ਝੂਠੇ ਐਲੀਗੇਸ਼ਨਸ ਦੀ, ਜਦੋਂ ਇਹ ਸਭ ਕੁਝ ਹੋਇਆ ਸੀਗਾ, ਮੈਨੂੰ ਇਹ ਸਭ ਕੁਝ ਪਤਾ ਲੱਗਾ ਸੀਗਾ 2 ਦਿਨ ਬਾਅਦ। ਮੈਨੂੰ 2 ਦਿਨ ਮੇਰੇ ਘਰਦਿਆਂ ਨੇ ਕੁਝ ਨਹੀਂ ਦੱਸਿਆ, ਕਿਉਂਕਿ ਉਹਨਾਂ ਨੂੰ ਸੀਗਾ ਮੈਂ ਇੱਥੇ ਬਹਿ ਕੇ ਟੈਨਸ਼ਨ ਲਵਾਂਗੀ, ਕਿਉਂਕਿ ਮੈਂ ਬਹੁਤ ਕੀਤਾ, ਮੇਰਾ ਦੋਨਾਂ ਨਾਲ ਵੀ ਮਤਲਬ ਵਧੀਆ ਸੀਗਾ। ਤੇ ਮੈਨੂੰ 2 ਦਿਨ ਬਾਅਦ ਹੀ ਗੱਲ ਪਤਾ ਲੱਗੀ ਸੀਗੀ। ਤੇ ਉਸ ਤੋਂ ਬਾਅਦ ਮੈਨੂੰ ਮੰਮਾ ਨੇ ਇਹੀ ਸਮਝਾਇਆ ਸੀਗਾ ਕਿ ਤੂੰ ਉੱਥੇ ਬਹਿ ਕੇ ਟੈਨਸ਼ਨ ਨਹੀਂ ਲੈਣੀ, ਜੋ ਹੋਊਗਾ ਆਪਾਂ ਵੇਖ ਲਾਂਗੇ। ਔਰ ਉਹ ਸੀ, ਉਹ ਵੀ ਚੀਜ਼ ਨੂੰ ਦਿਮਾਗ 'ਚ ਰੱਖੋ, ਨਹੀਂ ਰੱਖਣਾ ਨਾ ਰੱਖੋ, ਬਟ ਝੂਠੇ ਐਲੀਗੇਸ਼ਨਸ ਨਾ ਲਗਾਓ। ਝੂਠੇ ਐਲੀਗੇਸ਼ਨ ਕਦੀ ਵੀ ਬੰਦੇ ਦੇ ਯਾਰ ਮਨ ਤੇ ਲੱਗਦੇ ਆ, ਉਹਨੇ ਦਿਲੋਂ ਜਿਹਨੇ ਕੀਤਾ ਹੋਏ ਨਾ, ਉਹਦੇ ਦਿਲ ਨੂੰ ਲੱਗਦੇ ਆ ਵੀ ਝੂਠੇ ਐਲੀਗੇਸ਼ਨ ਕਿਉਂ ਲੱਗਦੇ ਪਏ ਆ। ਹੁਣ ਦੂਸਰੀ ਸਾਈਡ ਤੋਂ ਵਲੌਗ ਪਿਆ, ਉਸ ਤੋਂ ਬਾਅਦ ਇਹ ਕਹਿੰਦਾ ਕਿ ਸਾਰੇ ਮੇਰੇ ਬਾਰੇ ਨੈਗੇਟਿਵ ਹੁੰਦੇ ਪਏ ਆ, ਸਾਰੇ ਮੈਨੂੰ ਹੀ ਨੈਗੇਟਿਵ ਕਹੀ ਜਾਂਦੇ ਪਏ ਆ। ਫਿਰ ਇਹ ਕਹਿੰਦਾ ਕਿ ਨਹੀਂ, ਮੈਂ ਪਾਣਾ ਵਾ। ਸੋ ਇਹਨੇ ਸੈਕਿੰਡ ਵੇਖਿਆ ਕਿ ਮੇਰੇ ਤੇ ਐਲੀਗੇਸ਼ਨ ਹੀ ਝੂਠੇ ਲੱਗ ਰਹੇ। ਇਹ ਤਾਂ ਨਾ ਨਿਆਣਿਆਂ ਵਾਲੀਆਂ ਗੱਲਾਂ ਵਾ, ਖਾਣ ਨੂੰ ਨੀ ਦਿੱਤਾ, ਪੀਣ ਨੂੰ ਦਿੱਤਾ, ਇਹ ਤਾਂ ਓਬਵੀਅਸ ਜਿਹੀ ਗੱਲ ਆ ਕਿ ਅਗਰ ਕੋਈ ਖਾਊਗਾ ਪੀਊਗਾ ਨਹੀਂ ਤੇ ਕੋਈ, ਹੁਣ ਮੈਂ ਵਾਂ, ਮੈਨੂੰ ਕੁਝ ਖਾਣ ਨੂੰ ਨਹੀਂ ਮਿਲ ਰਿਹਾ।
ਠੀਕ ਹੈ।
ਬੰਦੇ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਉਹਦਾ ਲਾਈਫ ਸਟਾਈਲ ਕੀ ਆ। ਕੁਛ
ਚਿਹਰੇ ਛੱਡੋ, ਵਲੋਗ ਬਣਦੇ ਰਹੇ, ਆਪਾਂ ਵੀ ਨਹੀਂ ਵੇਖਦੇ ਰਹੇ।
ਵਲੌਗ, ਹੁਣ ਗੱਲ ਇਹ ਹੈ ਕਿ ਉਹਨੂੰ ਫੋਰਸ ਕੀਤਾ ਗਿਆ ਸੀਗਾ ਕਿ ਸਾਰੇ ਵਲੌਗ ਵਗੈਰਾ ਡਿਲੀਟ ਕਰ ਜਾਂ ਜਿੱਦਾਂ ਵੀ ਹੈ ਕਿ ਸਭ ਉਹਨੇ ਕੀ ਕੀਤਾ, ਹਾਂ, ਉਹਦਾ ਫੋਨ ਰੀਸੈਟ ਮਰਵਾ ਦਿੱਤਾ ਕਹਿ ਕੇ ਕਿ ਇਹਦਾ ਫੋਨ ਰੀਸੈਟ ਮਾਰ ਕੇ ਕਿ ਸਾਰਾ ਕੁਝ ਡਿਲੀਟ ਹੋ ਜੇ।
ਫੋਨ ਵੀ ਰੀਸੈਟ ਵੱਜਾ ਸੀ ਉਹਦਾ।
ਸੋ ਉਹਦੇ ਕੋਲ ਹੁਣ ਵਲੌਗਸ ਜਾਂ ਕੁਝ ਨਹੀਂ ਹੈਗਾ। ਬਾਕੀ ਜਿਨ੍ਹਾਂ ਜਿਨ੍ਹਾਂ ਨੇ ਮਤਲਬ ਉਹਨਾਂ ਦੇ ਵਲੌਗਸ ਤੇ ਕਾਫੀ ਰੋਸਟ ਵੀ ਹੋਏ ਆ, ਹਨਾ, ਜਾਂ ਉਹਨਾਂ ਦੀ ਕੁਝ ਕੁਝ ਕਲਿੱਪਸ ਕਈਆਂ ਨੇ ਪਾਈਆਂ ਹੋਈਆਂ ਵਾ, ਤੁਸੀਂ ਤਾਂ ਦੇਖਿਆ ਹੀ ਹੋਊਗਾ, ਕਈ ਫੋਲੋਅਰਸ ਹੈਗੇ ਜਿਨ੍ਹਾਂ ਨੇ ਵਲੌਗਸ ਦੇਖੇ ਆ। ਸੋ ਬੰਦੇ ਨੂੰ ਵੇਖ ਕੇ ਉਹਦਾ ਲਾਈਫ ਸਟਾਈਲ ਦਾ ਪਤਾ ਲੱਗ ਜਾਂਦਾ ਵਾ ਕਿ ਬੰਦਾ ਖੁਸ਼ ਆ ਕਿ ਦੁਖੀ ਆ।
ਹੂੰ।
ਬੰਦੇ ਦਾ ਚਿਹਰਾ ਵੇਖ ਕੇ ਪਤਾ ਲੱਗ ਜਾਂਦਾ ਉਹਨੂੰ ਖਾਣ ਨੂੰ ਮਿਲ ਰਿਹਾ ਕਿ ਉਹ ਭੁੱਖਾ ਰਹਿ ਰਿਹਾ। ਇੱਕ ਨੇ ਮਜਬੂਰ ਹੋ ਕੇ ਆਪਣੀ ਕਲੈਰਿਟੀ ਦਿੱਤੀ ਕਿ ਹਾਂ, ਇਦਾਂ ਨਹੀਂ, ਇਦਾਂ ਸੀਗਾ, ਠੀਕ ਹੈ। ਤੇ ਬਾਕੀ
ਉਹ ਮੈਂ ਤੈਨੂੰ ਪੁੱਛਣਾ, Mayank ਨੇ ਬੈਲਟ ਤੈਨੂੰ ਤੇ ਨਹੀਂ ਦਿੱਤੀ ਕੋਈ?
ਹਾਂ ਸੱਚ, ਮੇਰੀ ਗੱਲ ਸੁਣੋ, ਉਹ ਕੀ ਕਹਿੰਦੇ ਆ, ਮੇਕਅਪ ਤੇ ਬੈਲਟ, ਦੋ ਤਿੰਨ ਚੀਜ਼ਾਂ ਸੀਗੀਆਂ, ਹਨਾ।
ਹੂੰ।
ਆਹ ਵੇਖੋ, ਮੈਂ ਮੇਕਅਪ ਲਾਇਆ।
ਸੋਹਣਾ ਲੱਗ ਰਿਹਾ।
ਇੰਡੀਆ ਤੋਂ ਆਇਆ।
ਮੈਂ ਤੇ ਇੰਡੀਆ ਤੋਂ ਸਪੈਸ਼ਲ ਕੋਰੀਅਰ 'ਚ ਮੇਕਅਪ ਮੰਗਾਇਆ, ਕਿਉਂਕਿ ਇੱਥੇ ਕੈਨੇਡਾ 'ਚ ਮੇਕਅਪ ਦੀ ਦੁਕਾਨਾਂ ਹੀ ਹੈ ਨਹੀਂ।
ਦੁਕਾਨ।
ਬੈਲਟ ਤਾਂ ਮੇਰੇ ਕੋਲ ਹੈ ਹੀ ਨਹੀਂ।
ਮੇਰੇ ਕੋਲ ਵੀ ਨਹੀਂ ਗਈ।
ਹਾਂ, ਨਹੀਂ ਨਹੀਂ, ਸੱਚ, ਬੈਲਟ ਸ਼ਿਵਮ ਲਾਉਂਦੇ ਆ, ਮੈਂ ਨਹੀਂ ਲਾਉਂਦੀ।
ਨਹੀਂ ਨਹੀਂ, ਮੈਨੂੰ ਆਉਂਦੀਆਂ ਗੱਲਾਂ, ਚਲੋ ਛੱਡੋ।
ਸੋ ਜਿਹੜੀ ਬੈਲਟ ਲੋ ਛੱਡੋ। ਪਰ ਚਲੋ ਮੈਂ ਕਹਿੰਦੀ ਆ ਕਿ ਜਿੱਥੇ ਬੰਦਾ ਗਲਤ ਆ, ਉਹਨੂੰ ਫੜ ਕੇ ਭੰਡੋ, ਪਰ ਜਿੱਥੇ
ਇਸ ਚੀਜ਼ ਤੇ ਮੈਂ ਵੀ ਗਲਤ ਕਹਿੰਦਾ Mayank ਨੂੰ ਕਿ ਹਾਂ ਵੀ ਤੂੰ ਜਿਹੜੀ ਆ ਚੀਜ਼ਾਂ, ਮੈਨੂੰ ਆਹ ਚੀਜ਼ਾਂ ਬਹੁਤ ਪਹਿਲੇ ਵੀ ਸਮਝਾਈ ਸੀ ਐਂਜਲ, ਤੈਨੂੰ ਪਤਾ ਹੀ ਆ। ਮੈਨੂੰ ਕਿਹਾ ਸੀ ਇਹ Mayank, ਆਹ ਚੀਜ਼ ਤੇਰੀ ਗਲਤ ਲੱਗਦੀ ਆ।
ਕਿ ਤੂੰ ਕੁੜੀ ਨੂੰ ਇਦਾਂ ਰੋਕਦਾ ਜਾਂ ਜਿੱਦਾਂ ਵੀ ਆ।
ਹਾਂ।
ਚਲੋ ਉਹ ਕਿਹੜੀ ਕਿਹੜੀ ਗੱਲੋਂ ਰੋਕਦਾ ਸੀਗਾ, ਤੁਸੀਂ ਯਾਰ ਉਹਦੇ ਚੈਨਲ ਤੇ, Mayank ਦੇ ਚੈਨਲ ਤੇ ਜਾ ਕੇ ਵਲੌਗ ਦੇਖ ਲਿਓ। ਉਹਨੇ ਵਲੌਗ ਦੇ ਵਿੱਚ ਆਪਣੀਆਂ ਸਾਰੀਆਂ ਚੀਜ਼ਾਂ ਕਲੀਅਰ ਕੀਤੀਆਂ ਹੋਈਆਂ ਵਾ ਕਿ ਕਿੱਥੇ ਕਿੱਥੇ ਰੋਕਦਾ ਸੀ, ਕਿਉਂ ਕਿਉਂ ਰੋਕਦਾ ਸੀ। ਹੁਣ ਮੈਂ ਆਪਣਾ ਕੋਈ ਕੁੜੀ ਝੂਠੇ ਇਲਜ਼ਾਮ ਲਾ ਲਾ ਕੇ ਭੰਡੇ, ਇਹ ਵੀ ਸਹੀ ਨਹੀਂ ਆ, ਹਨਾ?
ਮੈਂ ਉਹ ਨਹੀਂ, ਉਹਨੇ ਕਹਿਤਾ ਸੀ ਵਲੋਗ 'ਚ ਕਿ ਮੈਂ ਪ੍ਰੂਫਾਂ ਨਾਲ ਗੱਲ ਕਰੂੰਗਾ ਹੁਣ।
ਅੱਛਾ, ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਾਂ, ਮੈਨੂੰ ਜਿਹਦੀ ਮਰਜ਼ੀ ਸਹੁੰ ਪਾ ਦਿਓ, ਮੈਂ ਸਹੁੰ ਖਾ ਕੇ ਕਹਿੰਦੀ ਆ, ਜਦੋਂ ਮੰਮਾ ਨੇ ਮੈਨੂੰ ਇੰਨੀ ਗੱਲ ਦੱਸੀ ਸੀ ਨਾ ਕਿ ਯਾਰ ਇਦਾਂ ਹੋ ਗਿਆ, ਮੈਂ ਮੰਮਾ ਨੂੰ ਪਤਾ ਕੀ ਕਿਹਾ ਅੱਗੋਂ ਦੀ? ਯਾਰ ਮੈਨੂੰ ਸ਼ਿਵਮ ਦੀ ਸਹੁੰ ਲੱਗੇ। ਮੈਂ ਮੰਮਾ ਨੂੰ ਅੱਗੋਂ ਕੀ ਕਿਹਾ? ਮੰਮਾ ਨੂੰ ਅੱਗੋਂ ਕਿਹਾ, ਮੈਂ ਫੋਨ ਫੜਿਆ, ਵੀਡੀਓ ਕਾਲ ਤੇ ਸੀ ਮੈਂ, ਮੰਮਾ ਮੈਨੂੰ ਕਹਿੰਦੇ ਇਦਾਂ ਇਦਾਂ ਹੋ ਗਿਆ। ਮੈਂ ਕਿਹਾ ਅੱਛਾ। ਮੈਂ ਕਿਹਾ ਯਾਰ ਪੱਕਾ ਤੁਹਾਡਾ ਮੁੰਡਾ ਗਲਤ ਹੋਣਾ, ਇਹਨੂੰ ਹੀ ਨਹੀਂ ਅਕਲ ਹੈਗੀ। ਮੇਰੇ ਪਹਿਲਾ ਵਰਡ ਇਹ ਸੀਗਾ। ਤੁਸੀਂ ਸਾਰਿਆਂ ਨੇ ਟਰਸਟ ਨਹੀਂ ਕਰਨਾ, ਬਟ ਮੇਰਾ ਪਹਿਲਾ ਵਰਡ ਇਹ ਸੀਗਾ। ਤੇ ਮੰਮਾ ਨੇ ਜਦੋਂ ਮੈਨੂੰ ਸਾਰੀਆਂ ਗੱਲਾਂ ਦੱਸੀਆਂ, ਮੰਮਾ ਕਹਿੰਦੇ ਹਾਂ ਮੁੰਡਾ ਗਲਤ ਹੀ ਜਿੱਦਾਂ ਵੀ ਆ, ਪਰ ਉਸ ਗਲਤੀਆਂ ਦਾ ਫਾਇਦਾ ਚੁੱਕ ਕੇ ਜੋ ਅਗਲੇ ਬੰਦੇ ਨੇ ਕੀਤਾ, ਜਿਹੜੇ ਐਲੀਗੇਸ਼ਨਸ ਲਗਾਏ ਨਾ, ਉਹ ਹਲੇ ਤੱਕ ਸੋਸ਼ਲ ਮੀਡੀਆ ਤੇ ਸਾਹਮਣੇ ਨਹੀਂ ਆਏ, ਜੋ ਜੋ ਕੁਝ ਫੈਮਿਲੀ ਦੇ ਵਿੱਚ ਹੋਇਆ।
ਝੂਠੇ। ਹਾਲੇ ਕੋਈ ਨਾ, ਮੈਂ ਕਿਹਾ ਇੱਕ ਵਾਰੀ ਰਿਪਲਾਈ ਤੇ ਆਂਦੇ ਕੋਈ, ਫਿਰ ਮੈਂ ਦੱਸੂਗਾ।
ਜੋ ਜੋ ਸਾਡੀ ਫੈਮਿਲੀ ਦੇ ਵਿੱਚ ਹੋਇਆ ਵਾ ਨਾ, ਤੁਹਾਨੂੰ ਹਲੇ ਪਤਾ ਹੀ ਨਹੀਂ ਹੈਗਾ ਕਿ ਕਿੱਥੋਂ ਕਿੱਥੋਂ ਤੱਕ ਗੱਲ ਪਹੁੰਚੀ, ਕੀ ਕੀ ਹੋਇਆ, ਕੀ ਕੀ ਨਹੀਂ।
ਹਾਂ,
ਔਰ ਇੱਕ ਤੇ ਏਡੀ ਵੱਡੀ ਗੱਲ ਆ ਨਾ, ਏਡੀ ਵੱਡੀ ਗੱਲ ਹੈਗੀ ਆ ਕਿ ਉਹ ਮੈਂ ਕਹਿੰਦੀ ਆ ਕਦੀ ਆਵੇ ਨਾ ਸਾਹਮਣੇ, ਕਿਉਂਕਿ ਉਹ ਸਾਹਮਣੇ ਆਉਣ ਵਾਲੀ ਗੱਲ ਹੈਗੀ ਨਹੀਂ ਆ।
ਜੇ ਤੇ ਉਹ ਆ ਗਈ ਗਲਤੀ ਨਾਲ ਹੈਗੀ ਨਹੀਂ ਵੈਸੇ।
ਬਟ ਉਹ ਇੰਨੀ ਕੁ ਵੱਡੀ ਗੱਲ ਸੀਗੀ ਨਾ, ਉਹ ਵੀ ਆਪਾਂ ਅਸੈਪਟ ਕੀਤੀ ਸੀ। ਬਟ ਚਲੋ ਮੈਂ ਹੁਣ ਕੁਝ ਵੀ ਨਹੀਂ ਬੋਲਣਾ ਹੈਗਾ ਇਸ ਚੀਜ਼ ਬਾਰੇ।
ਚਲੋ ਛੱਡੋ।
ਤਾਂ ਇਹੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਵਿਖਦਾ ਹੀ ਆ ਕਿ ਰਿਲੇਸ਼ਨ ਦੋਨੋਂ ਬੰਨੇ ਟੁੱਟਿਆ ਸੀਗਾ, ਕੌਣ 2 ਦਿਨ ਬਾਅਦ ਹੀ ਹੀਲ ਕਰ ਗਿਆ ਤੇ ਕਿਹਨੂੰ ਹੀਲ ਕਰਨ 'ਚ ਟਾਈਮ ਲੱਗਾ ਸੀਗਾ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ, ਹਨਾ? ਤੇ ਜਿਹਨੇ ਦਿਲੋਂ ਕੀਤਾ ਸੀਗਾ ਉਹਨੂੰ ਟਾਈਮ ਲੱਗਾ, ਜਿਹਨੇ ਮੈਨੂੰ ਨਹੀਂ ਪਤਾ ਕੀ ਹਿਸਾਬ ਸੀਗਾ, ਉਹਨੇ 2 ਦਿਨ ਬਾਅਦ ਹੀ ਕਰ ਲਿਆ।
ਚਲੋ ਛੱਡੋ।
ਬਾਕੀ ਹਾਂ, ਆਪਾਂ ਕਹਿ ਸਕਦੇ ਹਾਂ, ਤੁਸੀਂ ਮੈਨੂੰ ਕਹਿੰਦੇ ਪਏ ਹੋ ਕਿ ਵਿਊਜ਼ ਦਾ ਚੱਕਰ, ਵਿਊਜ਼ ਦਾ ਚੱਕਰ, ਮੈਂ ਓਪੋਜ਼ਿਟ ਵਾਲੇ ਬੰਦੇ ਵਾਲੇ ਨੂੰ ਕਹਿ ਸਕਦੀ ਹਾਂ ਕਿ ਵਿਊਜ਼ ਦਾ ਚੱਕਰ ਹੀ ਆ, ਕਿਉਂਕਿ ਦਿਖਦਾ ਹੀ ਪਿਆ, ਸਾਰਾ ਕੁਝ ਦਿਖਦਾ ਹੀ ਪਿਆ, ਹਨਾ? ਤੁਸੀਂ ਨਵਾਂ ਚੈਨਲ ਬਣਾ ਕੇ ਪਹਿਲਾ ਵਲੌਗ ਹੀ ਉਸ ਟੌਪਿਕ ਤੇ ਪਾ ਰਹੇ ਹੋ ਤੇ ਤੁਹਾਡਾ ਵਿਊ ਆ ਰਿਹਾ, ਉਸ ਤੋਂ ਬਾਅਦ ਤੁਸੀਂ 2 ਵਲੌਗਸ ਪਾ ਰਹੇ ਹੋ ਤੇ ਤੁਹਾਡਾ ਵਿਊ ਨਹੀਂ ਆ ਰਿਹਾ, ਫਿਰ ਉਸ ਤੋਂ ਬਾਅਦ ਤੁਸੀਂ ਸੋਚਦੇ ਹੋ ਚੱਲ ਚੌਥਾ ਵੀ ਉਸੇ ਟੌਪਿਕ ਤੇ ਪਾ ਦਈਏ, ਵਿਊ ਆ ਜਾਊਗਾ, ਹਨਾ?
ਆ ਗਿਆ।
ਮੋਨੋਟਾਈਜ਼ ਵੀ ਜਦੋਂ ਸੋਸ਼ਲ ਮੀਡੀਆ ਤੇ ਰਿਵੀਲ ਕਰਦੇ ਹੋ ਨਾ, ਉਹ ਸਭ ਤੋਂ ਮਾੜੀ ਗੱਲ ਆ,
ਸਭ ਤੋਂ ਮਾੜੀ ਗੱਲ ਆ, ਬਿਲਕੁਲ ਸਹੀ ਆ।
ਬਹੁਤ ਮਾੜੀ ਗੱਲ ਆ। ਜਦੋਂ ਆਪਾਂ ਰਿਲੇਸ਼ਨ ਚ ਆਉਂਦੇ ਹਾਂ, ਆਪਾਂ ਹਰੇਕ ਚੀਜ਼ ਇੱਕ ਦੂਜੇ ਨੂੰ ਦੱਸਦੇ ਹਾਂ। ਜਦੋਂ ਰਿਲੇਸ਼ਨ ਟੁੱਟਦਾ ਵਾ, ਕਈ ਭੇਤ ਹੁੰਦੇ ਆ ਜਿਹੜੇ ਸੋਸ਼ਲ ਮੀਡੀਆ ਤੇ ਦੱਸਣ ਵਾਲੇ ਨਹੀਂ ਹੁੰਦੇ। ਜੇ ਤੁਸੀਂ ਉਹ ਵੀ ਦੱਸ ਰਹੇ ਹੋ ਨਾ, ਤੇ ਫਿਰ ਤੁਸੀਂ ਸੱਚਾ ਨਹੀਂ ਕੀਤਾ।
ਨਹੀਂ ਕੀਤਾ, ਸਾਫ ਪਤਾ।
ਮੈਂ ਤੇ
ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ MERA PUNJAB channel ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਚੈਨਲ ਦਾ ਜਿਹੜਾ ਲਿੰਕ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੈ। ਕਿਰਪਾ ਕਰਕੇ ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਮਿਹਰਬਾਨੀ ਹੋਵੇਗੀ ਜੀ। ਧੰਨਵਾਦ।